ਬੀਤੀ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਜਿਹਦੀ ਕਿ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇੱਕ ਨੌਜਵਾਨ ਐਕਟਿਵਾ ਤੇ ਜਾ ਰਿਹਾ ਹੁੰਦਾ ਹੈ ਤਾਂ ਉਸ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਉਂਦੇ ਨੇ ਤਾਂ ਉਸ ਨੌਜਵਾਨ ਨੂੰ ਜ਼ਖਮੀ ਕਰ ਦਿੰਦੇ ਨੇ, ਤਾਂ ਨੌਜਵਾਨ ਉੱਥੋਂ ਆਪਣੀ ਭੱਜ ਕੇ ਜਾਨ ਬਚਾਉਂਦਾ ਹੈ ਤਾਂ ਉਸਦੇ ਮਗਰ ਚਲੇ ਜਾਂਦੇ ਨੇ। ਤਾਂ ਇਸ ਵੇਲੇ ਅਸੀਂ ਉਸ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜਿਸ ਦੇ ਉੱਪਰ ਹਮਲਾ ਹੋਇਆ ਹੈ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਨਾਮ ਆਸ਼ੂ ਹਣੀ ਜੇ। ਮੈਂ ਦਰਬਾਰ ਸਾਹਿਬ ਵਾਲੀ ਸਾਈਡ ਤੋਂ ਰਾਤ ਦੇਰ ਰਾਤ ਆ ਰਿਹਾ ਸੀ ਸਵਾ ਕੇ ਬਾਰਾਂ ਵਜੇ। ਅਚਾਨਕ ਹੀ ਮੈਂ ਅੱਗੇ ਆਇਆ, ਮੈਨੂੰ ਦੋ ਮੁੰਡਿਆਂ ਨੇ ਧੱਕਾ ਮਾਰਤਾ ਐਕਟਿਵਾ, ਮੈਂ ਡਿੱਗ ਪਿਆ। ਉਧਰੋਂ ਪਿੱਛੋਂ ਦਸ ਬਾਰਾਂ ਮੁੰਡੇ ਆਏ, ਮੇਰੇ ਸਿਰ 'ਚ ਉਹਨਾਂ ਨੇ ਵਾਰ ਕੀਤੇ ਕੜਿਆਂ ਦੇ ਤੇ ਮੇਰਾ ਸਿਰ ਪਾੜਤਾ ਉਹਨਾਂ ਨੇ। ਸਰ, ਮੈਂ ਆਪਣੀ ਭੱਜ ਕੇ ਹੋਟਲ ਅੰਦਰ ਵੜ ਕੇ ਜਾਨ ਬਚਾਈ, ਠੀਕ ਆ। ਲਾਗੇ ਲੋਕੀ ਇਕੱਠੇ ਹੋਏ, ਫਿਰ ਉਹ ਉਹਨਾਂ ਨੂੰ ਵੇਖ ਕੇ ਭੱਜੇ। ਸਰ, ਮੇਰੇ ਉਹਨਾਂ ਨੇ ਸਿਰ 'ਚ ਬੜੇ ਉਹ ਕੜੇ ਮਾਰੇ, ਮੇਰੇ ਬਾਰਾਂ ਟਾਂਕੇ ਲੱਗੇ ਸਰ ਸਿਰ 'ਚ। ਤੇ ਮੈਂ ਇਹੀ ਬਸ ਪ੍ਰਸ਼ਾਸਨ ਨੂੰ ਮੰਗ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ, ਠੀਕ ਆ। ਐਦਾਂ ਮੈਂ ਆਪਣੇ ਘਰ ਜਾਣਾ ਸਰ, ਸਵਾ ਬਾਰਾਂ ਵਜੇ ਦਾ ਟਾਈਮ ਆ, ਮੈਂ ਦਰਬਾਰ ਸਾਹਿਬੋਂ ਆਪਣੇ ਘਰ ਜਾਣਾ। ਨਾ ਮੇਰੀ ਕਿਸੇ ਨਾਲ ਰੰਜਿਸ਼ ਸੀ, ਠੀਕ ਆ। ਮੇਰੇ ਨਜਾਇਜ਼ ਉਹਨਾਂ ਨੇ ਵਾਰ ਕੀਤੇ ਮੇਰੇ ਸਿਰ 'ਚ ਤੇ ਮੈਨੂੰ ਜ਼ਖਮੀ ਕਰਕੇ ਉੱਥੇ।
ਤੇ ਜੇਕਰ ਅਸੀਂ ਗੱਲ ਕਰੀਏ, ਸੀਸੀਟੀਵੀ ਅਸੀਂ ਦੇਖੀ ਹੈ, ਉਹਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜ਼ਰੂਰ ਦਿਖਾਈ ਦੇ ਰਹੇ ਨੇ। ਕੀ ਤੁਹਾਨੂੰ ਕੋਈ ਨੌਜਵਾਨ ਦੀ ਹੁਣ ਤੱਕ ਪਹਿਚਾਣ ਹੋਈ ਉਸ ਮਾਮਲੇ?
ਹਾਂਜੀ ਸਰ, ਦੋ ਨੌਜਵਾਨਾਂ ਦੀ ਪਛਾਣ ਹੋਈ ਆ, ਨਹਿਰ ਦੇ ਗਏ ਆ ਉਹ, ਚਾਟੀਵਿੰਡ ਨਹਿਰ ਦੇ, ਉਹਨਾਂ ਦੀ ਪਛਾਣ ਹੋ ਗਈ ਆ ਮੈਨੂੰ। ਆਪਾਂ ਪੁਲਿਸ ਪੁਲਿਸ ਸਟੇਸ਼ਨ ਕੰਪਲੇਂਟ ਵੀ ਦੇ ਦਿੱਤੀ ਆ ਉਹਨਾਂ ਖਿਲਾਫ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਪੂਰੀ ਕਾਰਵਾਈ ਕੀਤੀ ਜਾਊਗੀ। ਤੇ ਮੇਰੀ ਐਕਟਿਵਾ ਖੋਹ ਕੇ ਲੈ ਗਏ, ਮੇਰੇ ਗਲ 'ਚ ਚੈਨ ਸੀ ਉਹ ਲੈ ਗਏ, ਹੱਥ 'ਚ ਮੁੰਦਰੀ ਸੀ, ਜੇਬ 'ਚ ਪੰਦਰਾਂ ਹਜ਼ਾਰ ਰੁਪਈਆ ਸੀ, ਨਾਲ ਮੋਬਾਈਲ ਸੀ, ਸਾਰਾ ਕੁਝ ਮੇਰਾ ਖੋਹ ਕੇ ਲੈ ਗਏ ਸਰ।
ਤੇ ਜੇਕਰ ਅਸੀਂ ਗੱਲ ਕਰੀਏ ਬਾਅਦ ਵਿੱਚ ਜਾਨ ਤੁਹਾਡੇ ਵੱਲੋਂ ਕਿਸ ਤਰ੍ਹਾਂ ਆਪਣੀ ਬਚਾਈ ਗਈ ਹੈ?
ਸਰ, ਮੈਂ ਉੱਥੇ ਲਾਗੇ ਇੱਕ ਹੋਟਲ ਸੀ, ਮੈਂ ਉਹਨਾਂ ਕੋਲ ਛੁੱਟ ਕੇ ਹੋਟਲ ਦੇ ਅੰਦਰ ਭੱਜਿਆ, ਠੀਕ ਆ। ਉਹ ਉਹ ਹੋਟਲ ਦੇ ਮੇਰੇ ਮਗਰ ਆ ਗਏ। ਹੋਟਲ ਦੇ ਦਰਵਾਜ਼ੇ ਤੇ ਵੀ ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਹੈਗੀ ਆ, ਹੋਟਲ ਦੇ ਦਰਵਾਜ਼ੇ ਤੇ ਵੀ ਉਹਨਾਂ ਨੇ ਇੱਟਾਂ ਰੋੜੇ ਮਾਰੇ। ਮੈਂ ਭੱਜ ਕੇ ਕਮਰੇ 'ਚ ਵੜ ਕੇ ਕੁੰਡੀ ਲਾ ਕੇ ਆਪਣੀ ਜਾਨ ਬਚਾਈ ਆ। ਫਿਰ ਜਦੋਂ ਉਹ ਗਏ, ਫਿਰ ਮੈਂ ਥੱਲੇ ਆਇਆ, ਫਿਰ ਮੈਂ ਸਿੱਧਾ ਪੁਲਿਸ ਸਟੇਸ਼ਨ ਆਇਆ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਦੂਸਰੀ ਐਕਟਿਵਾ ਕਿਹੜੀ ਹੈ ਜੀ ਉਹਦੀ?
ਦੂਸਰੀ ਐਕਟਿਵਾ ਉਹਨਾਂ ਦੀ ਹੈ ਸਰ। ਮੈਂ ਆਪਣੀ ਜਾਨ ਬਚਾਉਂਦੇ ਮੈਂ ਆਪਣੀ ਐਕਟਿਵਾ ਮੇਰੀ ਉੱਥੇ ਡੇਪੀ, ਉਹਨਾਂ ਨੇ ਮੇਰੀ ਐਕਟਿਵਾ ਚੁੱਕ ਕੇ ਫਰਾਰ ਹੋ ਗਏ, ਉਹਨਾਂ ਦੀ ਐਕਟਿਵਾ ਉੱਥੇ ਰਹਿ ਗਈ। ਮੈਂ ਚੁੱਕ ਕੇ ਉਹ ਆਪਣੇ ਹੋਟਲ ਦੇ ਬਾਹਰ ਲਾ ਲਈ। ਮੈਂ ਕਿਹਾ ਚੱਲ ਇਹਨਾਂ ਦੀ ਐਕਟਿਵਾ ਫੜਦੇ ਆਪਾਂ ਪੁਲਿਸ ਸਟੇਸ਼ਨ ਦੇ ਦਾਂਗੇ। ਪਰ ਉਹ ਫੇਰ ਆਏ ਐਕਟਿਵਾ ਲੈ ਕੇ, ਨਾਲ ਮੈਨੂੰ ਫੇਰ ਮੈਨੂੰ ਮਾਰਨ ਦੀ ਨੀਅਤ ਨਾਲ ਮੈਂ ਉੱਪਰ ਭੱਜ ਗਿਆ। ਐਕਟਿਵਾ ਉਹਨਾਂ ਨੇ ਸੀਸੀਟੀਵੀ ਵਿੱਚ ਸਾਰਾ ਰਿਕਾਰਡ ਆ, ਐਕਟਿਵਾ ਨਾਲ ਫੜੀ, ਹੋਟਲ ਦੇ ਸ਼- ਦਰਵਾਜ਼ੇ ਦੇ ਸ਼ੀਸ਼ੇ ਦੇ ਉਹਨਾਂ ਨੇ ਕੱਚ ਕੁੱਚ ਤੋੜਿਆ, ਨਾਲ ਗੰਦੀਆਂ ਗਾਲਾਂ ਕੱਢ ਕੇ ਉੱਥੋਂ ਭੱਜੇ ਜੇ।
ਤੇ ਤੁਹਾਡੀ ਐਕਟਿਵਾ ਦਾ ਕਿਹੜਾ ਨੰਬਰ ਸੀ ਤੇ ਕਿਹੜੇ ਰੰਗ ਦੀ ਐਕਟਿਵਾ ਜਿਹੜੀ ਰਾਤ ਨੂੰ ਲੈ ਕੇ ਨੌਜਵਾਨ ਫਰਾਰ ਹੋ ਚੁੱਕੇ ਨੇ?
ਮੈਂ ਸਰ ਹਜੇ ਨਵੀਂ ਐਕਟਿਵਾ ਲਿੱਤੀ ਸੀ, ਹਜੇ ਉਹਦਾ ਨੰਬਰ ਆਣਾ ਵਾ, ਠੀਕ ਹੈ, ਟੈਂਪਰੇਰੀ ਨੰਬਰ ਸੀ ਸਰ, ਤੇ ਮਰੂਨ ਕਲਰ ਦੀ ਐਕਟਿਵਾ ਹੈ ਮੇਰੀ, ਠੀਕ ਹੈ, ਨਵੀਂ ਐਕਟਿਵਾ ਵਾ। ਤੇ ਉਹ ਲੈ ਕੇ ਭੱਜ ਗਏ। ਮੇਰੀ ਚੈਨ ਸੀ ਗਲੇ 'ਚ ਮੇਰੀ ਵੀਹ ਹਜ਼ਾਰ ਰੁਪਏ ਦੀ ਚੈਨ ਜੇ, ਠੀਕ ਹੈ, ਪੰਦਰਾਂ ਹਜ਼ਾਰ ਮੇਰੇ ਕੋਲ ਕੈਸ਼ ਸੀ, ਮੇਰੇ ਕੋਲ ਆਈਫੋਨ ਸੀ ਸਰ, ਉਹ ਲੈ ਗਏ। ਮੇਰੀ ਉਹ ਮੁੰਦਰੀ ਪਾਈ ਹੋਈ ਪੰਜਾਹ ਹਜ਼ਾਰ ਰੁਪਏ ਦੀ ਹੱਥ 'ਚ, ਉਹ ਵੀ ਲੈ ਗਏ ਜੇ।
ਤਾਂ ਰਾਤ ਦੀ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਆ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ?
ਐਸਐਚਓ ਐਸਐਚਓ ਸਾਹਿਬ ਨੂੰ ਆਪਾਂ ਮਿਲੇ ਆ, ਉਹ ਕਹਿੰਦੇ ਪੂਰੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੂੰ ਸੀਸੀਟੀਵੀ ਰਿਕਾਰਡਿੰਗ ਦਿਖਾਈ ਆਪਾਂ, ਉਹ ਕਹਿੰਦੇ ਪੂਰੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਦੀ ਨੌਲੇਜ 'ਚ ਆ ਕੇਸ।
ਬੰਦਿਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਗ੍ਰਿਫਤਾਰੀ ਸਰ ਵੇਖੋ, ਮੈਂ ਆਪਣੇ ਘਰ ਜਾਣਿਆ, ਐਦਾਂ ਤਾਂ ਕੋਈ ਸੇਵ ਨਹੀਂ ਹੈਗਾ, ਠੀਕ ਆ। ਹੁਣ ਆਪਾਂ ਇਹ ਨੌਜਵਾਨ ਆ, ਬਜ਼ੁਰਗ ਬੰਦੇ ਦਾ ਕੀ ਹਾਲ ਕਰਦੇ ਮੇਰੇ ਪ੍ਰਤੀ। ਮੈਂ ਤਾਂ ਭੱਜ ਕੇ ਆਪਣੀ ਜਾਨ ਬਚਾ ਲਈ ਆ। ਜੇ ਮੇਰੇ ਖ- ਮੇਰੀ ਜਗ੍ਹਾ ਕੋਈ ਬਜ਼ੁਰਗ ਹੁੰਦਾ, ਉਹਨੇ ਤਾਂ ਉੱਥੇ ਪਿਆ ਰਹਿਣਾ ਸੀ, ਉਹਨੂੰ ਉਹਨੇ ਕੁੱਟੀ ਜਾਣਾ ਸੀ ਉਹਨੂੰ, ਠੀਕ ਆ। ਤੁਸੀਂ ਸੀਸੀਟੀਵੀ ਰਿਕਾਰਡਿੰਗ ਤੁਹਾਨੂੰ ਦਿੰਦੇ, ਤੁਸੀਂ ਆ ਵੇਖੋ ਕਿੱਦਾਂ ਮੇਰੇ ਤੇ ਵਾਰ ਕੀਤੇ ਇਹਨਾਂ ਨੇ। ਬਾਰਾਂ ਟੈਂਕੇ ਲੱਗੇ ਮੇਰੇ ਸਿਰ 'ਚ ਸਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਸੀਸੀਟੀਵੀ ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਉੱਥੇ ਪਹੁੰਚਦੇ ਨੇ ਤਾਂ ਸ਼ਰੇਆਮ ਇਸ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜ਼ਖਮੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਨਾਲ ਇਸ ਦੀ ਐਕਟਿਵਾ ਤਾਂ ਹੋਰ ਵੀ ਜਿਹੜਾ ਕੀਮਤੀ ਸਮਾਨ ਆ ਉਹ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਇਸ ਮਾਮਲੇ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਥਾਣਾ ਬੀ ਡਿਵੀਜ਼ਨ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਗਈ ਹੈ।